ਲੋਕ ਸਭਾ ਲਈ ਜਿੱਥੇ ਪਾਰਟੀਆਂ ਦੀਆਂ ਉਮੀਦਾਂ ਬੱਝੀਆਂ ਹੋਈਆਂ ਹਨ, ਉੱਥੇ ਹੀ ਭਾਜਪਾ ਦੀਆਂ ਤਿਆਰੀਆਂ ਦਾ ਅਸਰ ਨਜ਼ਰ ਆਉਣਾ ਸ਼ੁਰੂ ਹੋ ਗਿਆ ਹੈ। ਭਾਜਪਾ ਦੇ ਸੀਨੀਅਰ ਆਗੂ ਡਾਕਟਰ ਰਾਜੇਸ਼ ਰਾਮ ਮੂਰਤੀ ਦੀ ਅਗਵਾਈ ਹੇਠ ਅਨੇਕਾਂ ਮਹਿਲਾ ਵਰਕਰਾਂ ਨੇ ਅੱਜ ਰਾਮਬਾਗ ਦੀ ਗਲੀ ਕ੍ਰਿਸ਼ਨਾ ਤੋਂ ਲੋਕ ਸਭਾ ਤੋਂ ਚੋਣ ਮੁਹਿੰਮ ਦੀ ਜ਼ਮੀਨੀ ਪੱਧਰ ਤੇ ਸ਼ੁਰੂਆਤ ਕਰ ਦਿੱਤੀ ਹੈ। ਡਾਕਟਰ ਰਾਜੇਸ਼ ਰਾਮ ਮੂਰਤੀ ਨੇ ਕਿਹਾ ਕਿ ਸ਼ਹਿਰ ਦੀ ਜਨਤਾ ਨੇ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੂੰ ਵੋਟਾਂ ਪਾਉਣ ਦਾ ਵਾਅਦਾ ਕੀਤਾ ਹੈ। ਤਰਨਜੀਤ ਸੰਧੂ ਹੀ ਸਾਡੇ ਅੰਮ੍ਰਿਤਸਰ ਦਾ ਵਿਕਾਸ ਕਰ ਸਕਦੇ ਹਨ। ਚੋਣ ਪ੍ਰਚਾਰ ਮੌਕੇ ਡਾਕਟਰ ਰਾਜੇਸ਼ ਰਾਮ ਮੂਰਤੀ ਨੇ ਇਲਾਕਾ ਵਾਸੀਆਂ ਨਾਲ ਮੋਦੀ ਸਰਕਾਰ ਦੀਆਂ ਵਿਕਾਸ ਯੋਜਨਾਵਾਂ ਨੂੰ ਗੁਰੂ ਨਗਰੀ ਅੰਮ੍ਰਿਤਸਰ ਦੇ ਹਰ ਵਾਸੀ ਤੱਕ ਪਹੁੰਚਾਉਣ ਲਈ ਵਿਚਾਰ ਚਰਚਾ ਕੀਤੀ। ਇਸ ਮੌਕੇ ਤਰਨਜੀਤ ਸਿੰਘ ਸੰਧੂ ਬਾਰੇ ਦੱਸਦਿਆਂ ਉਹਨਾਂ ਕਿਹਾ ਕਿ ਸਰਦਾਰ ਸੰਧੂ ਦਾ ਮਿਸਾਲੀ ਪੰਥਕ ਪਿਛੋਕੜ ਹੈ ਤੇ ਉਹ ਪੰਥ ਦੇ ਯੁੱਗ ਪੁਰਸ਼ ਤੇਜਾ ਸਿੰਘ ਸੁਤੰਤਰ ਦੇ ਪੋਤੇ ਹਨ। ਉਹ ਪੜ੍ਹੇ ਲਿਖੇ ਤੇ ਉੱਚ ਸਿਆਸਤਦਾਨ ਹਨ। ਡਾਕਟਰ ਰਾਜੇਸ਼ ਰਾਮ ਮੂਰਤੀ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਵੋਟਰਾਂ ਵਿੱਚ ਬਹੁਤ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਗੁਰੂ ਨਗਰੀ ਦੇ ਲੋਕ ਬੇਸਬਰੀ ਨਾਲ ਪਹਿਲੀ ਜੂਨ ਦਾ ਇੰਤਜ਼ਾਰ ਕਰ ਰਹੇ ਹਨ ਤਾਂ ਕਿ ਹੋਰਨਾਂ ਰਵਾਇਤੀ ਸਿਆਸੀ ਪਾਰਟੀਆਂ ਨੂੰ ਲਾਂਭੇ ਕਰਕੇ ਸ਼ਹਿਰ ਦੀ ਵਾਗਡੋਰ ਸਰਦਾਰ ਤਰਨਜੀਤ ਸਿੰਘ ਸੰਧੂ ਦੇ ਹੱਥ ਵਿੱਚ ਦਿੱਤੀ ਜਾ ਸਕੇ। ਇਸ ਮੌਕੇ ਤੇ ਪਾਰਟੀ ਦੀਆਂ ਜੁਝਾਰੂ ਮਹਿਲਾ ਵਰਕਰਾਂ ਅਤੇ ਹੋਰਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ। ਅੰਮ੍ਰਿਤਸਰ ਤੋਂ ਪੱਤਰਕਾਰ ਸਾਹਿਬ ਦਿਆਲ ਦੇ ਨਾਲ ਕੈਮਰਾਮੈਨ ਹਰੀਸ਼ ਕੁਮਾਰ।
ਅੱਜ ਡਾਕਟਰ ਰਾਮਮੂਰਤੀ ਵੈਲਫੇਅਰ ਸੁਸਾਇਟੀ ਵੱਲੋਂ ਮਹਿਲਾ ਮੋਰਚਾ ਦਿਵਸ ਮਨਾਇਆ ਗਿਆ, ਜਿਸ ਵਿੱਚ ਇਹ ਸਾਰੇ ਸ਼ਹਿਰ ਦੀਆਂ ਮਹਿਲਾਵਾਂ ਨੂੰ ਅਸੀਂ ਆਮੰਤਰਿਤ ਕੀਤਾ ਸੀ। ਇਹਨਾਂ ਨੂੰ ਮਹਿਲਾਵਾਂ ਨੂੰ ਵੇਖ ਕੇ ਤੇ ਇਉਂ ਲੱਗਦਾ ਕਿ ਜਿਸ ਤਰ੍ਹਾਂ ਇਹਨਾਂ ਨੇ ਸ਼੍ਰੀ ਤਰਨ ਸਿੰਘ ਸੰਧੂ ਜੀ ਸਮੁੰਦਰੀ ਜੀ ਨੂੰ ਜਿਤਾਉਣ ਵਾਸਤੇ ਕਮਰ ਕੱਸ ਲਈ ਹੈ। ਇੰਨਾ ਰਸ਼ ਵੇਖ ਕੇ ਸਾਡਾ ਦਿਲ ਖੁਸ਼ ਹੋ ਗਿਆ। ਹਰ ਮਹਿਲਾ ਨੇ ਨਾਅਰੇ ਲਾ ਲਾ ਕੇ ਸ਼੍ਰੀ ਸੰਧੂ ਜੀ ਨੂੰ ਜਿਤਾਉਣ ਲਈ ਪੂਰਾ ਪੂਰਾ ਸਾਡਾ ਸਹਿਯੋਗ ਦਿੱਤਾ। ਇਸ ਤੋਂ ਇਲਾਵਾ ਇਸ ਸ਼ਹਿਰ ਦੀ ਹਰ ਮਹਿਲਾ ਨੇ ਕਿਹਾ ਕਿ ਅਸੀਂ ਐਤਕੀ ਸੰਧੂ ਜੀ ਨੂੰ ਪੂਰਾ ਮੌਕਾ ਦੇਵਾਂਗੇ। ਅਸੀਂ ਸਾਰੀ ਪਾਰਟੀਆਂ ਨੂੰ ਮੌਕਾ ਦੇ ਕੇ ਵੇਖ ਲਿਆ ਵਾ, ਇਸ ਵਾਰ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦੇ ਕੇ ਵੇਖਾਂਗੇ। ਸਾਨੂੰ ਪੂਰਾ ਵਿਸ਼ਵਾਸ ਹੈ ਕਿ ਪੰਜਾਬ ਤੇ ਦਿੱਲੀ ਸਰਕਾਰ ਵੱਲੋਂ ਸਾਡੇ ਪੰਜਾਬ ਦਾ, ਖਾਸ ਕਰ ਅੰਮ੍ਰਿਤਸਰ ਦਾ ਪੂਰਾ ਵਿਕਾਸ ਹੋਏਗਾ। ਜੈ ਮਾਤਾ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਅੱਜ ਸਾਡੀ ਇੱਥੇ ਮੀਟਿੰਗ ਸੀ। ਅਸੀਂ ਸਾਰੀ ਮਹਿਲਾਵਾਂ ਨੇ ਇੱਥੇ ਨਗਰ ਵਾਸੀ ਦੀ ਜਿੰਨੀਆਂ ਵੀ ਮਹਿਲਾਵਾਂ ਨੇ ਬੈਠ ਕੇ ਅੱਜ ਇੱਥੇ ਡਿਸਾਈਡ ਕੀਤਾ ਹੈ ਕਿ ਅਸੀਂ ਸੰਧੂ ਜੀ ਨੂੰ ਜਿਤਾਵਾਂਗੇ ਤੇ ਸਾਡੇ ਸਾਰਿਆਂ ਵੱਲੋਂ ਉਹਨਾਂ ਨੂੰ ਆਲ ਦੀ ਬੈਸਟ ਵਿਸ਼ਿਜ਼ ਹੈਗੀ ਸਾਡੇ ਸਾਰਿਆਂ ਵੱਲੋਂ ਕਿ ਅੱਗੋਂ ਦੀ ਜੋ ਵੀ ਉਹਨਾਂ ਨੇ ਡਿਸੀਜਨ ਲੈਣਗੇ, ਸਾਰੇ ਮਹਿਲਾਵਾਂ ਦੇ ਇਸ ਪ੍ਰਣ ਨੂੰ ਲੈ ਕੇ ਵਧੀਆ ਡਿਸੀਜਨ ਲੈਣ ਤਾਂ ਕਿ ਅਸੀਂ ਅੱਗੇ ਹੋਣ ਉਹਨਾਂ ਨੂੰ ਮੋਟੀਵੇਟ ਕਰ ਸਕੀਏ।